ਦੋ ਦਸੰਬਰ ਚੌਵੀ ਨੂੰ ਸਿੱਖ ਸੰਗਤਾਂ ਦੀ ਭਾਵਨਾ ਅਨੁਸਾਰ ਗੁਰੂ ਸਾਹਿਬ ਦੇ ਨਿਰਮਲ ਭੈ 'ਚ ਰਹਿੰਦਿਆਂ ਜੋ ਅਕਾਲ ਤਖਤ ਸਾਹਿਬ ਤੋਂ ਵਰਤਾਂਤ ਸਿਰਜਿਆ ਗਿਆ, ਉਸ ਵਰਤਾਂਤ ਨੂੰ ਲਾਗੂ ਕਰਨ ਲਈ ਜੋ ਆਦੇਸ਼ ਜਾਰੀ ਹੋਏ, ਉਦੋਂ ਲੱਗਿਆ ਕਿ ਪੰਥ ਨੇ ਮੁੜ ਕੇ ਅੰਗੜਾਈ ਲਈ ਆ। ਟੌਹੜਾ ਸਾਹਿਬ ਦੀ ਸੋਚ ਆ ਜਿਹੜੀ, ਉਹਨੇ ਮੁੜ ਕੇ ਹੁਲਾਰਾ ਭਰਿਆ। ਸੋਚ ਕੀ ਸੀ? ਅਕਾਲੀ ਦਲ ਬਾਰੇ ਤਾਂ ਉਹੀ ਸੋਚ ਸੀ ਨਾ ਜਿਹੜੀ ਝੁੰਦਾ ਕਮੇਟੀ ਦੇ ਵਿੱਚ ਦਰਜ ਆ। ਪ੍ਰਧਾਨ ਸਾਹਿਬ ਨੇ ਖੁਆਰੀਆਂ ਕਿਉਂ ਝੱਲੀਆਂ? ਉਹਨਾਂ ਨੇ ਇਹੀ ਕਿਹਾ ਸੀ ਨਾ, ਅਕਾਲੀ ਦਲ ਦਾ ਪ੍ਰਧਾਨ ਹੋਰ ਹੋਣਾ ਚਾਹੀਦਾ, ਮੁੱਖ ਮੰਤਰੀ ਹੋਰ ਹੋਣਾ ਚਾਹੀਦਾ। ਉਹਨਾਂ ਨੇ ਇਹੀ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਨੂੰ ਸਿਆਸੀ ਹੱਥਾ ਨਾ ਬਣਾਓ। ਉਹੀ ਸ਼੍ਰੋਮਣੀ ਕਮੇਟੀ ਮੈਂਬਰ, ਉਹੀ ਐਮਐਲਏ, ਉਹੀ ਮੰਤਰੀ। ਝੁੰਦਾ ਕਮੇਟੀ ਨੇ ਵੀ ਇਹੀ ਕਿਹਾ। ਅਕਾਲ ਤਖਤ ਸਾਹਿਬ ਨੇ ਕੀ ਕਿਹਾ? ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਲਈ। ਉੱਨੀ ਸੌ ਅਠੱਤਰ ਦਾ ਜ਼ਿਕਰ ਵੀ ਉਹਨਾਂ ਨੇ ਕੀਤਾ। ਤੁਸੀਂ ਉਹਨਾਂ ਜ਼ਖਮਾਂ ਨੂੰ ਹੱਥ ਪਾ ਪਾ ਉਚੇੜਿਆ, ਪੰਥ ਵੱਲ ਪਿੱਠ ਕੀਤੀ, ਪੰਜਾਬ ਵੱਲ ਪਿੱਠ ਕੀਤੀ, ਇੱਕ ਵੀ ਮਸਲਾ ਹੱਲ ਨਹੀਂ ਕੀਤਾ। ਬੁੱਚੜਾਂ ਨੂੰ ਤਰੱਕੀਆਂ ਦਿੱਤੀਆਂ, ਹੱਲਾਸ਼ੇਰੀਆਂ ਦਿੱਤੀਆਂ, ਸਿੱਖ ਸੰਸਥਾਵਾਂ ਨੂੰ ਆਪਦੇ ਨਿੱਜੀ ਹਿੱਤਾਂ ਲਈ ਵਰਤਿਆ। ਅੱਜ ਵੀ ਜਿਹੜਾ ਟੌਹੜਾ ਸਾਹਿਬ ਦੀ ਸੋਚ ਤੇ ਪਹਿਰਾ ਦਊਗਾ, ਉਹਦਾ ਸਾਰੀਆਂ ਪਾਰਟੀਆਂ 'ਚ ਇੱਜ਼ਤ ਹੋਊਗੀ। ਮੈਂ ਉਦੋਂ ਟੌਹੜਾ ਸਾਹਿਬ ਨਾਲ ਸੀ ਜਦੋਂ ਕਾਸ਼ੀ ਰਾਮ ਨਾਲ ਏਕਤਾ ਹੋਈ ਆ। ਬਹੁਤ ਖੁਸ਼ ਸੀ ਟੌਹੜਾ ਸਾਹਿਬ। ਕਹਿੰਦੇ ਇਹ ਜਿਹੜੇ ਦਲਿਤ ਭਾਈਚਾਰਾ ਨਾ, ਇਹ ਅਕਾਲੀਆਂ ਨੂੰ ਸਿੱਧੇ ਰਾਹ ਤੇ ਰਹਿਣ ਲਈ ਦਬਾਅ ਪਾਊਗਾ, ਕਿਉਂਕਿ ਕਾਸ਼ੀ ਰਾਮ ਕਹਿੰਦਾ ਸੀ ਮੇਰਾ ਚੋਣ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਆ। ਪਹਿਲਾਂ ਹੋਰਾਂ ਦਾ ਸਾਥ ਦੇਖਿਆ ਸੀ ਜਿਨ੍ਹਾਂ ਨੇ ਲੱਤਾਂ ਖਿੱਚੀਆਂ ਸੀ, ਪਰ ਫੇਰ ਕੀ ਹੋਇਆ? ਮੈਂ ਵੀ ਟੌਹੜਾ ਸਾਹਿਬ ਨਾਲ ਸੀ, ਦਿੱਲੀ ਬੈਠੇ ਆ ਪੰਜਾਬ ਭਵਨ, ਹੇਠਾਂ ਵੱਡੇ ਲੀਡਰ ਬੈਠੇ ਨੇ ਬਾਦਲ ਸਾਹਿਬ, ਉੱਪਰਲੇ ਕਮਰੇ 'ਚ ਅਸੀਂ ਬੈਠੇ ਆ। ਟੌਹੜਾ ਸਾਹਿਬ ਕਹਿੰਦੇ, ਮਾਲੀ ਸਿਆਂ ਐਤਕੀ ਪਹਿਲਾਂ ਵਾਂਗੂ ਧੋਖਾ ਨਹੀਂ ਖਾਣਾ। ਮੈਂ ਕਿਹਾ ਕੀ ਹੋ ਗਿਆ ਪ੍ਰਧਾਨ ਸਾਹਿਬ? ਬਿਨਾਂ ਸ਼ਰਤ ਹਮਾਇਤ ਨਹੀਂ ਦੇਣੀ, ਘੱਟ ਤੋਂ ਘੱਟ ਉਹ ਮਾਮਲੇ ਜਿਹੜੇ ਸੰਵਿਧਾਨ ਅਨੁਸਾਰ ਸਾਡਾ ਹੱਕ ਬਣਦਾ, ਜਿਨ੍ਹਾਂ 'ਚ ਵਿਤਕਰਾ ਕੀਤਾ ਗਿਆ, ਜਿਹੜੇ ਕੱਲ੍ਹ ਅਯਾਲੀ ਸਾਹਿਬ ਨੇ ਪਟਿਆਲੇ ਬੋਲੇ ਨੇ, ਇਹ ਤਾਂ ਘੱਟ ਤੋਂ ਘੱਟ ਦੂਰ ਕਰਾਵਾਂਗੇ ਨਾ। ਆਨੰਦਪੁਰ ਦਾ ਮਤਾ ਖੁਦ ਮੁਖਤਿਆਰੀ ਹੈ, ਉਸ ਤੋਂ ਬਾਅਦ ਦੀਆਂ ਗੱਲਾਂ ਨੇ। ਜੋ ਪੰਜਾਬ ਨਾਲ ਪੰਜਾਬੀ ਸੂਬਾ ਨਹੀਂ ਬਣਾਇਆ, ਸੂਬਾ ਵੰਡਿਆ, ਘੰਟੇ ਕੇ ਬਾਅਦ ਪਤਾ ਲੱਗਿਆ ਬਿਨਾਂ ਸ਼ਰਤ ਹਮਾਇਤ ਦਾ ਐਲਾਨ ਹੋ ਗਿਆ। ਮਾਲਾ ਸਿਆਂ ਹੁਣ ਮੈਂ ਇਸ ਸਰਦਾਰ ਨਾਲ ਲੜ ਤਾਂ ਨਹੀਂ ਸਕਦਾ, ਅਕਾਲੀਆਂ ਦੀ ਸਰਕਾਰ ਬਣਨ ਜਾ ਰਹੀ ਆ, ਪਰ ਪੰਥ ਨੂੰ ਇਸ ਰਾਹ ਚੋਂ ਖੱਜਲ ਖੁਆਰੀਆਂ ਮਿਲਣਗੀਆਂ। ਦੇਖ ਲਓ ਫਿਰ ਤੀਹ ਸਾਲਾਂ 'ਚ ਕੀ ਹੋਇਆ। ਉਹ ਸੋਚ ਤੇ ਪਹਿਰਾ ਦਿਓ, ਸਾਰੀਆਂ ਪਾਰਟੀਆਂ 'ਚ ਇੱਜ਼ਤ ਬਣੂਗੀ। ਜਿਹੜਾ ਪੰਥ ਨਾਲ ਖੜਾ, ਪੰਜਾਬ ਨਾਲ ਖੜਾ ਤੇ ਮੁਲਕ ਨਾਲ ਖੜਾ। ਜਦੋਂ ਇੱਕ ਕਮਿਸ਼ਨ ਬਣਿਆ, ਭਾਰਤ ਦਾ ਸੰਵਿਧਾਨ ਕਿਹੋ ਜਿਹਾ ਹੋਣਾ ਚਾਹੀਦਾ, ਰਾਜਾਂ ਤੇ ਕੇਂਦਰ ਦਾ ਸੰਬੰਧ ਕਿਹੋ ਜਿਹੇ ਹੋਣੇ ਚਾਹੀਦੇ ਨੇ, ਪ੍ਰਧਾਨ ਸਾਹਿਬ ਉਦੋਂ ਸਰਬ ਹਿੰਦ ਸ਼੍ਰੋਮਣੀ ਅਕਾਲੀ ਦਲ ਸੀ, ਉਹਨਾਂ ਨੇ ਇੱਕ ਦਸਤਾਵੇਜ਼ ਪੇਸ਼ ਕੀਤਾ, ਭਾਰਤ ਕਿਹੋ ਜਿਹਾ ਹੋਣਾ ਚਾਹੀਦਾ, India is a union of states। ਇਹ ਫੁੱਲਾਂ ਦਾ ਗੁਲਦਸਤਾ ਅੱਜ ਪੜ੍ਹ ਕੇ ਦੇਖੋ, ਅੱਜ ਵੀ ਉਹ ਰਾਹ ਦਰਸਾਵਾ ਸਾਡੇ ਲਈ। ਅੱਜ ਮੁਲਕ ਨੂੰ ਭਗਵੀਂ ਚਟਣੀ ਬਣਾਇਆ ਜਾ ਰਿਹਾ। ਸਭ ਤੋਂ ਵੱਡਾ ਹਮਲਾ one nation one election. Bharatiya Janata Party ਨਾਲ ਵਿਚਾਰਧਾਰਕ ਸਿਆਸੀ ਸਾਂਝਾਂ ਇੰਨੀਆਂ ਗੰਢੀਆਂ ਪਈਆਂ ਨੇ, ਉਹਨਾਂ ਬਾਰੇ ਕੋਈ ਬੋਲਦਾ ਨਹੀਂ। ਜੰਮੂ ਕਸ਼ਮੀਰ ਨੂੰ ਤੋੜਨ ਤੇ ਗੁੱਠੇ ਲਾਏ ਹੋਏ ਨੇ, ਆ ਇੱਕ ਕੌਮ ਇੱਕ ਚੋਣ ਤੇ ਵੀ ਗੁੱਠਾ ਲਾਇਆ ਹੋਇਆ। ਨੀਤੀਆਂ ਪਾਲਸੀਆਂ ਬਦਲੋ ਨਾ।